But ਮੇਰਾ ਇੰਨਾ ਤਜਰਬਾ ਹੋ ਗਿਆ ਬਹੁਤ ਸਾਰੇ ਰਿਵਿਊਜ਼ ਦੇਖ ਕੇ, ਫਸਟ ਡੇ ਵਾਲੇ ਜਿਹੜੇ ਤੁਸੀਂ ਪਾਉਂਦੇ ਵੀ ਲਿਖ ਕੇ 5 ਸਟਾਰ, 3 ਸਟਾਰ, ਆਡੀਅੰਸ ਤੇ ਕੋਈ ਫਰਕ ਨਹੀਂ ਪੈਂਦਾ। ਆਡੀਅੰਸ ਜਿਹੜਾ ਸਿਨੇਮਾ ਉਹਨੇ ਸੋਚਿਆ ਹੁੰਦਾ, ਉਹੀ ਦੇਖਣ ਜਾਂਦੀ ਹੈ। ਇਹ ਗੱਲ ਸੱਚ ਹੈ, ਮੰਨਣੀ ਪਊਗੀ ਸਾਨੂੰ। ਮੈਂ ਉਦੋਂ ਤੱਕ ਮੰਨੂਗਾ, ਜਿਹੜੀ ਗੱਲ ਦਾ ਤੁਹਾਡੀ ਦਾ ਜਵਾਬ ਹੈ, ਜਦੋਂ ਆਡੀਅੰਸ ਇਹ ਗੱਲ ਬਾਰੇ ਕਹੂਗੀ ਕਿ ਹਾਂ ਯਾਰ, ਤੁਸੀਂ ਆਪਣਾ ਕੰਮ ਕਰਦੇ, ਤੁਸੀਂ ਨਵਾਂ ਕੁਝ ਲੈ ਕੇ ਆਏ ਹੋ। ਆਡੀਅੰਸ ਦੇ ਮੂੰਹੋਂ ਸੁਣਨਾ, ਅਸੀਂ ਆਪਣੇ ਮੂੰਹੋਂ ਕਹਿੰਦੇ ਚੰਗੇ ਨਹੀਂ ਲੱਗਦੇ, ਕਿਉਂਕਿ ਸਿਨੇਮਾ ਆਲਵੇਜ਼ ਆਡੀਅੰਸ ਲਈ ਬਣਾਇਆ ਜਾਂਦਾ ਹੈ। ਔਰ ਅਸੀਂ ਕੱਲ੍ਹ ਤੱਕ ਦੀ ਵੇਟ ਕਰਾਂਗੇ ਇਸ ਸਵਾਲ ਦਾ ਜਵਾਬ। ਸਾਡੀ ਤਾਂ ਵੀਰੇ ਨਾਰਮਲੀ ਫੀਲਿੰਗ ਹੈ, ਜਿਵੇਂ ਫਿਲਮਾਂ ਸਾਰੀਆਂ ਕਰਦੇ ਆ, ਨਿਕਲਦੇ ਉਵੇਂ ਦੀ ਆ। ਜਦ ਤੱਕ ਆਡੀਅੰਸ ਦਾ ਰਿਸਪੌਂਸ ਨਹੀਂ ਆਉਂਦਾ, ਉਦੋਂ ਤੱਕ ਸਾਡੀਆਂ ਫੀਲਿੰਗਾਂ ਦਬੀਆਂ ਹੀ ਰਹਿੰਦੀਆਂ ਨੇ, ਫੀਲਿੰਗਾਂ ਖੁੱਲ੍ਹ ਕੇ ਨਹੀਂ ਆਉਂਦੀਆਂ, ਕਿਉਂਕਿ ਜਿਹੜੇ ਸ਼ੋਜ਼ ਅਸੀਂ ਰੱਖਦੇ ਆ ਫਸਟ ਡੇ, ਉਹ ਸਾਡੇ ਆਪਣੇ ਲੋਕ ਹੁੰਦੇ ਨੇ। ਉਹ ਕਹਿ ਜਾਣ ਬੱਲੇ ਬੱਲੇ ਬੱਲੇ, ਬਹੁਤ ਵਧੀਆ, ਉਹਨਾਂ ਨੇ ਕਹਿਣਾ ਹੀ ਹੁੰਦਾ ਮੂੰਹ ਤੇ, ਕਿਉਂਕਿ ਆਪਦੇ ਬੁਲਾਏ ਹੁੰਦੇ ਆ, ਕੋਈ ਮਾੜਾ ਨਹੀਂ ਕਹਿੰਦਾ। ਇਹ ਤਾਂ ਉਦੋਂ ਪਤਾ ਲੱਗੂਗਾ ਜਦੋਂ ਆਰਗੈਨਿਕ ਤੁਸੀਂ ਲੋਕਾਂ 'ਚ ਵੜੋਗੇ। ਫਿਲਮ ਅਸੀਂ ਲੋਕਾਂ ਲਈ ਬਣਾਈ ਹੈ, ਲੋਕ ਦੱਸਣਗੇ, ਅਸੀਂ ਆਪਣੇ ਮੂੰਹੋਂ ਕੁਝ ਨਹੀਂ ਬੋਲ ਸਕਦੇ।
ਜਿੱਦਾਂ ਤੁਸੀਂ ਇਸ ਫਿਲਮ ਦੇ ਵਿੱਚ ਤਿੰਨ ਕਰੈਕਟਰ ਨਿਭਾਏ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਚੈਲੰਜ ਸੀਗਾ। ਉਹ ਚੀਜ਼ ਨੂੰ ਤੁਸੀਂ ਕਿੱਦਾਂ ਵੇਖਦੇ ਹੋ ਕਿ ਕਿੰਨਾ ਕੁ ਔਖਾ ਸੀਗਾ?
ਦੇਖਦੇ ਵੀਰੇ, ਕੋਈ ਵੀ ਕੰਮ ਹੈ ਮਿਹਨਤ ਨਾਲ ਹੁੰਦਾ। ਜੇ ਤਿੰਨ ਕਰੈਕਟਰ ਮੇਰੇ ਮੈਂ ਕੀਤੇ ਨੇ ਤਾਂ ਚੈਲੰਜ ਤਾਂ ਸੀਗਾ। ਤਿੰਨਾਂ ਨੂੰ ਅਲੱਗ-ਅਲੱਗ ਕਰਨਾ, ਉਹ ਮੈਂ ਕਿੰਨਾ ਕੁ ਕਰ ਸਕਿਆ, ਉਹ ਵੀ ਕੱਲ ਨੂੰ ਆਡੀਅੰਸ ਦੱਸੂਗੀ। ਤੁਸੀਂ ਲੋਕ ਹੋ ਜੱਜ ਕਰਨ ਵਾਲੇ, ਮੈਂ ਤਾਂ ਖੁਦ ਕੰਮ ਕਰਨ ਵਾਲਾ, ਮੈਂ ਆਪਣੇ ਆਪ ਨੂੰ ਜੱਜ ਨਹੀਂ ਕਰ ਸਕਦਾ ਉਹ ਚੀਜ਼।
ਖੁਦ ਸੰਤੁਸ਼ਟ ਹੋ ਸਾਰੀਆਂ ਚੀਜ਼ਾਂ 'ਤੇ? ਖੁਦ ਸੰਤੁਸ਼ਟ ਹੋ ਸਾਰੀਆਂ?
ਕੱਲ ਤੋਂ ਬਾਅਦ ਪਤਾ ਲੱਗੂਗਾ।
ਪੰਜਾਬੀ ਮੈਮ, ਤੁਸੀਂ ਬਹੁਤ ਕਮਾਲ ਦਾ ਕਰੈਕਟਰ ਕੀਤਾ, ਤੁਹਾਡੀ ਲੁੱਕ ਤੇ ਤੁਹਾਡੀ ਜ਼ਿਆਦਾ ਵਰਕ ਕੀਤਾ ਗਿਆ, ਸੋ ਤੁਸੀਂ ਕੀ ਫੀਲਿੰਗ ਹੈ ਤੁਹਾਡੀ?
ਮੇਰੀ ਫੀਲਿੰਗ ਕੱਲ੍ਹ ਹੀ ਪਤਾ ਲੱਗੇਗੀ ਕੀ ਆ। ਅੱਜ ਤਾਂ ਬੜੀ ਮਿਊਚੁਅਲ ਜੀ ਫੀਲਿੰਗ ਆ ਕਿ ਕੰਮ ਕਰਤਾ ਹੈ ਤੇ ਹੁਣ ਕੱਲ ਆਡੀਅੰਸ ਦੱਸੇਗੀ ਕਿੱਦਾਂ ਆ।
ਹਾਂ ਬਈ,
ਬਸ ਵਧੀਆ ਫੀਲਿੰਗ ਆ, ਐਕਸਾਈਟਿਡ।
ਚੈਲੰਜ ਕਿੰਨਾ ਸੀ ਤੁਹਾਡੇ ਕਰੈਕਟਰ ਨੂੰ ਲੈ ਕੇ?
ਹਾਂ, ਚੈਲੰਜਿੰਗ ਕਾਫੀ ਸੀਗਾ because politician ਤਾਂ ਮੈਂ ਹੈ ਨਹੀਂ ਔਰ ਨਾ ਹੀ ਉਹ ਜਿਹੜਾ ਸੈਟਅਪ ਸਾਰਾ ਦਿਖਾਇਆ ਗਰੀਬ ਕੁੜੀ ਵਾਲਾ, ਉਹਦੇ ਨਾਲ ਕੋਈ ਉਹ ਹੈ ਸੀਗਾ, ਬਟ ਉਹ ਕਨੈਕਸ਼ਨ ਕ੍ਰੀਏਟ ਕੀਤਾ ਤੇ ਕਾਫੀ ਚੈਲੰਜਿੰਗ ਸੀਗਾ।
ਚੈਲੰਜ ਕਿੰਨਾ ਸੀ ਤੁਹਾਡੇ ਕਰੈਕਟਰ? ਤੁਸੀਂ ਬਹੁਤ ਤੁਹਾਡਾ ਵੀ ਕਮਾਲ ਦਾ ਕਰੈਕਟਰ।
ਸਾਡੇ ਇੱਧਰੋਂ ਸੈਮਲ ਭਾਜੀ, ਸੁੱਖੀ ਭਾਜੀ ਔਰ ਉਸ਼ੀ ਜੀ, ਸਾਰੇ ਅੱਗੇ ਆਓ ਭਾਜੀ ਤੁਸੀਂ।
ਆਓ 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 ਸਾਰੇ ਸੁੱਖੀ ਭਾਜੀ, ਆਓ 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 ਆਓ
ਇਧਰ ਆਓ ਔਲਖਾ ਸਾਹਿਬ।
ਆਜੋ ਆਓ, ਨਹੀਂ ਨਹੀਂ,
ਆਓ
ਤੁਸੀਂ ਆਓ ਮਹਾਰਾਜ।
ਆਓ।
ਇੱਧਰ ਨਾ ਹੁਣੀ ਦੇਵ ਬਾਈ ਆ ਤੇ ਜਪਜੀ ਹੁਣੀ ਗੱਲਾਂ ਕਰਦੇ ਪਏ ਸੀ, ਕਹਿੰਦੇ ਕਿਸ ਤਰ੍ਹਾਂ ਦੀ ਲੱਗੀ ਫਿਲਮ, ਕਿਸ ਤਰ੍ਹਾਂ, ਕਹਿੰਦੇ ਯਾਰ ਆਪਾਂ ਇੱਕ ਦੂਜੇ ਦੀ ਤਾਰੀਫਾਂ ਕਰੀ ਜਾ ਰਹੇ ਹਾਂ, ਬਟ ਐਕਚੁਅਲੀ ਤਾਂ ਸਾਰੀ ਆਡੀਅੰਸ ਦੱਸੂਗੀ ਕਿ ਸਾਡੀ ਫਿਲਮ ਕਿਸ ਤਰ੍ਹਾਂ ਦੀ ਲੱਗੀ। ਬਟ ਡੈਫੀਨਿਟਲੀ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਸਾਡੇ ਡਾਇਰੈਕਟਰ ਵਾਸਤੇ specially, really you made a fantastic movie, ਜਿਹਦੇ ਵਿੱਚ ਹਰ ਇੱਕ ਕਿਰਦਾਰ ਆਪਣੀ ਆਪਣੀ ਭੂਮਿਕਾ ਨਿਭਾ ਰਿਹਾ ਸੀ ਔਰ ਬਹੁਤ ਹੀ ਸੋਹਣੀ ਵਧੀਆ ਫਿਲਮ ਬਣਾਈ। ਇਸ ਕਰਕੇ credit goes to you, Navneesh Singh.
Thank you ਭਾਜੀ, thank you, thank you, thank you, thank you so much, thank you so much, thank you so much, thank you.
Please ਆਓ ਜੀ, ਕਿੱਥੇ ਹੋ ਉਹ?
ਨਵਦੀਪ ਭਾਈ, ਬਹੁਤ ਮੁਬਾਰਕਾਂ। ਤੇ ਪਹਿਲਾਂ ਇੱਕ ਅਜਿਹਾ ਸਿਨੇਮਾ ਵੇਖਿਆ ਜਿਹਨੂੰ ਲੋਕ ਕਹਿੰਦੇ ਵੀ 100 ਤੋਂ ਵੀ ਪਾਰ ਦੀ ਗੱਲ ਹੈ, ਤੇ ਤੁਹਾਡੇ ਲਈ ਕਿੰਨਾ ਕੁ ਚੈਲੰਜ ਸੀਗਾ ਇਸ ਕਹਾਣੀ ਲੈ ਕੇ, ਕਿਉਂਕਿ ਬਲੈਕੀਆ ਪਹਿਲੀ ਬਹੁਤ ਹਿੱਟ ਸੀਗੀ,
ਆਪ ਕਿੱਥੇ ਚਲੇ ਗਏ ਸੁਖੀ ਭਾਜੀ?
ਹਾਂਜੀ,
ਸੋ 2 ਨੂੰ ਲੈ ਕੇ ਕਿੰਨਾ ਕੁ ਚੈਲੰਜ ਸੀਗਾ?
ਟੀਮ ਵਰਕ ਹੈ ਨਾ, ਇੰਨੇ ਵਧੀਆ ਐਕਟਰਸ ਸੀਗੇ ਤੇ ਟੀਮ ਵਰਕ ਹੁੰਦਾ ਹੈ। ਐਂਡ ਕੱਲ ਦੇਖਦੇ ਹਾਂ ਕੀ ਹੁੰਦਾ ਹੈ। ਅਸੀਂ ਤਾਂ ਬਹੁਤ ਕੌਨਫੀਡੈਂਟ ਹੈ, so thank you so much.
ਸਰ, ਤੁਹਾਡਾ ਬਹੁਤ ਕਮਾਲ ਦਾ ਕਰੈਕਟਰ ਇਸ ਵਾਰ।
Thank you.
ਤੁਸੀਂ ਤਾਂ ਬਿਲਕੁਲ ਹੀ ਵੱਖਰਾ ਕੀਤਾ।
ਨਹੀਂ, ਬਹੁਤ ਵਧੀਆ ਲੱਗਿਆ ਜੀ, ਔਰ ਖਾਸ ਕਰਕੇ ਦੇਵ ਨਾਲ ਛੋਟਾ ਭਰਾ ਮੇਰਾ ਤੇ ਨਵਨੀਤ ਜੀ, ਬੜਾ ਪਿਆਰ ਨਾਲ ਇਹਨਾਂ ਨੇ ਮੇਰੇ ਕੋਲ ਕੰਮ ਕਰਾਇਆ। ਇਹਨਾਂ ਦੇ ਪਿਤਾ ਜੀ ਬਹੁਤ ਹੀ ਪਿਆਰੇ ਗਜ਼ਲ ਦਾ, ਯਾਨੀ ਸਾਡੇ ਸਾਰੇ ਕਲਾਕਾਰਾਂ ਨੇ ਬਹੁਤ ਸੋਹਣਾ ਕੰਮ ਕੀਤਾ। ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪਰਿਵਾਰਾਂ ਦੇ ਨਾਲ ਤੁਸੀਂ ਫਿਲਮ ਦੇਖਣ ਆਓਗੇ ਨਾ, ਤੁਹਾਨੂੰ ਸਵਾਦ ਆਏਗਾ। ਬਸ ਇੰਨੀ ਬੇਨਤੀ ਕਰਨੀ ਹੈ, ਜ਼ਰੂਰ ਆਓ।
ਬਾਕੀ ਸੈਮੂਅਲ ਭਾਜੀ ਦਾ ਦੇਖਿਆ ਹੋਣਾ ਤੁਸੀਂ ਕੈਰੈਕਟਰ ਹੈ ਨਾ, ਤੇ ਸਾਡੇ ਰਾਈਟਰ ਸਾਹਿਬ ਵੀ ਨੇ। ਸੈਂਜੀ ਜੀ ਆਓ, ਅੱਗੇ ਆਓ ਸੈਂਜੀ ਜੀ, ਗੱਲ ਕਰੋ।
ਅੱਜ ਜਾਓ ਜਾਓ ਜਾਓ।
ਸਰ, ਇਹ ਪੰਜਾਬੀ ਸਿਨੇਮਾ ਦੇ ਵਿੱਚ ਮੇਰੇ ਖਿਆਲ ਨਾਲ ਪਹਿਲੀ ਵਾਰ ਹੋਇਆ ਹੈ ਕਿ ਜਿਹੜੇ ਕਰੈਕਟਰਸ ਕਹਿ ਲਓ ਕਿ ਨੈਗੇਟਿਵ ਕਰੈਕਟਰਸ ਨੇ ਨਾ, ਉਹ ਪੋਜ਼ਿਟਿਵ ਕਰੈਕਟਰ ਦੇ ਉੱਤੇ ਭਾਰੀ ਪੈਂਦੇ ਦਿਖੇ ਨੇ। ਬਹੁਤ ਜਗ੍ਹਾ ਤੇ ਕਹਿ ਲਓ ਕਿ ਕਸ਼ਮਕਸ਼ ਹੁੰਦੀ ਦਿਖੀ ਹੈ ਦੋਨਾਂ ਦੇ ਵਿੱਚ। ਅਕਸਰ ਹੁੰਦਾ ਹੈ ਕਿ ਜਿਹੜਾ ਪੋਜ਼ਿਟਿਵ ਕਰੈਕਟਰ ਆ, ਉਹਨੂੰ ਇੱਕ ਕਦਮ ਉੱਪਰ ਰੱਖਿਆ ਜਾਂਦਾ ਹੈ, ਪਰ ਇਹ ਬਰਾਬਰੀ ਦਾ ਮੁਕਾਬਲਾ ਜਿਹੜਾ ਰੱਖਿਆ ਗਿਆ, ਕਿਸ ਹਿਸਾਬ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਵਧੀਆ ਗੱਲ ਹੈ ਜੀ, ਉਹ ਤੇ ਕੈਰੈਕਟਰਾਈਜੇਸ਼ਨ ਪੋਜ਼ਿਟਿਵ ਨੈਗੇਟਿਵ ਉਹ ਤਾਂ ਸਮਾਜ 'ਚ ਵੀ ਏਦਾਂ ਹੀ ਹੁੰਦਾ ਹੈ।
ਜੀ।
ਤੇ ਉਹ ਵਧੀਆ ਗੱਲ ਹੈ, ਉਹ ਰਾਈਟਿੰਗ ਦੀ ਖਾਸੀਅਤ ਹੈ ਕਿ ਪੋਜ਼ਿਟਿਵ ਤੇ ਨੈਗੇਟਿਵ ਇਕੱਠੇ ਚੱਲਦੇ ਨੇ।
ਜੀ, ਮੈਂ ਰਾਈਟਰ ਸਾਹਿਬ ਤੋਂ ਇਹ ਸਵਾਲ ਪੁੱਛਣਾ ਚਾਹੂੰਗਾ ਕਿ ਕਿੱਦਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਰਾਈਟਰ ਸਾਹਿਬ, ਰਾਈਟਰ
ਹਾਂਜੀ
ਮੈਂ ਫਿਰ ਤੁਹਾਡੇ ਤੋਂ ਇਹੀ ਸਵਾਲ ਪੁੱਛਣਾ ਚਾਹੂੰਗਾ ਕਿ ਕਿੱਦਾਂ ਇਹ ਚੀਜ਼ ਨੂੰ ਲਿਖਿਆ ਤੁਸੀਂ,
ਸਾਹਿਬ, ਰਾਈਟਰ ਸਾਹਿਬ।
ਹਾਂਜੀ,
ਜਦ ਤੁਸੀਂ ਕਲਮਬੰਦ ਕੀਤਾ ਇਸ ਚੀਜ਼ ਨੂੰ ਕਿ ਨੈਗੇਟਿਵ ਤੇ ਪੋਜ਼ਿਟਿਵ ਦੋਨੋਂ ਕਿਰਦਾਰ ਜਿਹੜੇ ਨੇ ਬਰਾਬਰ ਕਿੱਦਾਂ ਲੈ ਕੇ ਚੱਲੇ ਦੋਨਾਂ ਨੂੰ?
ਕਿਉਂਕਿ ਉਹਨਾਂ ਦੇ ਨਾ ਆਪਣੇ ਮਤਲਬ ਵੀ ਰੰਗ ਨੇ, ਉਹਨਾਂ ਦੇ ਆਪਣੇ ਉਸੂਲ ਨੇ, ਜੋ ਜ਼ਿੰਦਗੀ ਜਿਉਣ ਦਾ ਉਹਨਾਂ ਦਾ ਇੱਕ ਤਰੀਕਾ ਜਿਹਾ ਹੁੰਦਾ ਹੈ, ਉਹ ਸਾਨੂੰ ਕਈ ਵਾਰੀ ਗਲਤ ਲੱਗਦਾ, ਦੂਸਰੇ ਨੂੰ ਸਹੀ ਲੱਗਦਾ ਹੈ। ਜਦੋਂ ਦੋਵੇਂ ਚੀਜ਼ਾਂ ਭਿੜਦੀਆਂ ਨੇ ਤੇ ਉਹਦੇ ਵਿੱਚ ਜਿਹੜਾ ਚੰਗਿਆੜੇ ਜਿਹੇ ਨਿਕਲਦੇ ਆ, ਉਹੀ ਕਥਾ ਜੀ ਇੰਨਾ ਕੀ ਹੈ।
ਇਹ ਬੇਸਿਕਲੀ ਕੀ ਹੈ ਨਾ, ਸਿਨੇਮਾ ਜਿਹੜਾ ਹੈਗਾ ਉਹ ਫਾਰਮੂਲਾ ਇੱਕ ਬਣ ਗਿਆ ਸੀ ਵੀ ਆਹ ਕਾਲੇ ਹੁੰਦੇ, ਆਹ ਗੋਰੇ ਹੁੰਦੇ, ਆਹ ਦਰਮਿਆਨੇ ਆ। ਹੁਣ ਨਹੀਂ, ਮਨੁੱਖ ਐ ਨਹੀਂ ਹੁੰਦਾ ਕਿ ਸਿਰਫ ਕਾਲਾ ਹੀ ਹੁੰਦਾ ਤੇ ਉਹ ਵੀ ਹੁੰਦਾ। ਹੁਣ ਚੇਂਜਸ ਆ ਰਹੀਆਂ ਸਿਨੇਮੇ ਦੇ ਵਿੱਚ ਕਿ ਜਿਹੜੇ ਤੁਹਾਡੇ ਕਰੈਕਟਰ ਨੇ, ਪਾਤਰ ਨੇ, ਜਿਵੇਂ ਮਨੁੱਖ ਦੇ ਅੰਦਰ ਚੰਗੀਆਂ ਮਾੜੀਆਂ ਚੀਜ਼ਾਂ ਹੁੰਦੀਆਂ, ਉਵੇਂ ਸਿਲੈਕਟ ਕਰਕੇ ਇਹਦੇ ਵਿੱਚ ਹੈਗਾ ਕੀਤਾ ਗਿਆ। ਇਹ ਰਾਈਟਰ ਦਾ ਔਰ ਡਾਇਰੈਕਟਰ ਦਾ ਮੇਨ ਕੰਮ ਹੁੰਦਾ ਕਿ ਕਿਹੜੇ ਪੁਆਇੰਟ ਤੇ ਜ਼ੋਰ ਦੇਣਾ, ਕਿਹੋ ਜਿਹੇ ਸੀਨ ਬਿਲਡ ਕਰਨੇ ਆ।
ਬਾਕੀ ਸੁੱਖੀ ਭਾਜੀ ਦੱਸਣਗੇ। ਸੁੱਖੀ ਭਾਜੀ,
ਆ ਜਾਓ।
ਹਾਂ, ਇਧਰ ਆਓ ਸੁੱਖੀ ਰੋਸ਼ਨ,
ਸੁੱਖੀ ਭਾਜੀ ਥੋੜਾ ਜਿਹਾ।
ਸੁਖੀ ਭਾਜੀ ਆਓ ਅੱਗੇ, ਇੱਧਰ ਸੈਂਟਰ ਜਾਓ ਭਾਜੀ, ਅੱਗੇ ਆਓ।
ਰੋਸ਼ਨ, ਰੋਸ਼ਨ,
ਦਿੱਗਜ ਦਿੱਗਜ ਲੋਕ ਹਾਲ
ਉਹ ਨਹੀਂ ਨਹੀਂ ਭਾਜੀ, ਮੈਂ ਤਾਂ ਪਹਿਲਾਂ ਬੋਲ ਗਿਆ, ਮੈਂ ਤਾਂ ਪਰਦੇ 'ਚ ਵੀ ਅੱਗੇ ਆ, ਤੁਸੀਂ ਚੱਲੋ।
ਹਾਂਜੀ, ਕੀ ਬੋਲੀਏ, ਦੱਸੋ ਕੀ ਪੁੱਛਣਾ?
ਸੁਖੀ ਭਾਈ, ਤੁਹਾਡੇ ਵੀ
ਕਿਸੇ ਨੇ ਪ੍ਰੋਡਿਊਸਰ ਸਾਹਿਬ ਬਾਰੇ ਨਹੀਂ ਬੋਲਿਆ। ਪ੍ਰੋਡਿਊਸਰ ਸਾਹਿਬ ਅੱਗੇ ਆਓ,
ਸਹੀ ਗੱਲ, ਜਿਹਨਾਂ ਨੇ ਫਿਲਮ ਬਣਾਈ, ਪੈਸਾ ਲਾਇਆ।
ਇਹਨਾਂ ਬਾਰੇ ਬੋਲੋ, ਔਰੀ ਸਾਹਿਬ ਬਾਰੇ। ਯੈਸ
ਸੁਖੀ ਭਾਈ, ਵੈਸੇ ਸਾਰੇ ਹੀ ਕਿਰਦਾਰ ਜਿੰਨੇ ਵੀ ਆਪਾਂ ਫਿਲਮ ਦੇ ਵਿੱਚ ਦੇਖੇ ਨੇ, ਸਾਰਿਆਂ ਦੇ ਵੱਖੋ ਵੱਖਰੇ ਰੰਗ ਫਿਲਮ ਦੇ ਨਾਲ ਨਾਲ ਬਦਲਦੇ ਦਿਖਦੇ ਆ। ਤੁਹਾਡੇ ਵੀ ਕਿਰਦਾਰ ਦੇ ਆਪਾਂ ਬਹੁਤ ਸਾਰੇ ਰੰਗ ਦੇਖੇ ਆ ਨਾ, ਆਪਾਂ ਜ਼ਿਆਦਾ ਡਿਸਕਲੋਜ਼ ਨਹੀਂ ਕਰਾਂਗੇ, ਪਰ ਕਿੱਦਾਂ ਦੇਖਦੇ ਹੋ ਜਦ ਇੱਕ ਫਿਲਮ ਦੇ ਵਿੱਚ ਇੰਨੇ ਸਾਰੇ ਕਿਰਦਾਰ, ਇੱਕੋ ਹੀ ਬੰਦੇ ਤੋਂ ਕਿਰਦਾਰ ਜਿਹੜੇ ਨੇ ਵੱਖੋ ਵੱਖਰੇ ਰੰਗ ਕਢਵਾਏ ਜਾਂਦੇ ਨੇ, ਤਾਂ ਕਿੰਨਾ ਕੁ ਮਤਲਬ ਉਸ ਚੀਜ਼ ਨੂੰ ਦੇਖਦੇ ਹੋ, ਕਿਸ ਤਰੀਕੇ ਨਾਲ ਲੈਂਦੇ ਹੋ?
ਯਾਰ, ਮਜ਼ਾ ਆਉਂਦਾ ਜਦ ਤੁਸੀਂ ਰੰਗ ਡਿਫਰੈਂਟ ਹੁੰਦੇ, ਸਾਰੇ ਸਾਰੇ ਕਲਰ ਦਿਖਾਉਣ ਦਾ ਮੌਕਾ ਮਿਲਦਾ। ਫਿਰ ਡਾਇਰੈਕਟਰ ਵਧੀਆ ਹੋਵੇ ਸਾਡਾ, ਨਵਨੀਤ ਭਾਜੀ ਵਰਗਾ ਰਾਈਟਰ ਵਧੀਆ ਹੋਣ, ਪ੍ਰੋਡਿਊਸਰ ਵਧੀਆ ਹੋਣ, ਤੇ ਆਪਣੇ ਵਿੱਚ ਚੀਜ਼ਾਂ ਬਹੁਤ ਵਧੀਆ ਹੋ ਜਾਂਦੀਆਂ। ਔਰ ਡਿਫਰੈਂਟ ਕਰੈਕਟਰ ਕਰਕੇ ਹਰ ਐਕਟਰ ਨੂੰ ਮਜ਼ਾ ਆਉਂਦਾ। ਮੈਨੂੰ ਵੀ ਬਹੁਤ ਮਜ਼ਾ ਆਇਆ ਔਰ ਸਾਡੀ ਟੀਮ ਬਹੁਤ ਸੋਹਣੀ ਆ, ਸਾਡਾ ਹਰ ਚੀਜ਼ ਬਹੁਤ ਪਰਫੈਕਟ ਆ। ਦੇਵ ਭਾਜੀ ਨੇ ਬਹੁਤ ਕਮਾਲ ਦਾ ਕੰਮ ਕੀਤਾ ਦੋਵਾਂ ਰੋਲਾਂ 'ਚ ਹੀ।
ਯੈਸ, ਡੈਫੀਨਿਟਲੀ।
ਮਤਲਬ ਮੇਰੇ ਲਈ ਅਨਐਕਸਪੈਕਟਡ ਸੀਗਾ। ਬਹੁਤ ਖੂਬਸੂਰਤ, ਬਹੁਤ ਖੂਬਸੂਰਤ।
ਨਹੀਂ ਦੇ ਭਾਈ, ਨਹੀਂ ਰੀਅਲੀ।
ਔਰ ਨਵਨੀਤ ਭਾਜੀ ਨੇ ਬਹੁਤ ਫਿਲਮ ਬੰਨ੍ਹ ਕੇ ਰੱਖੀ ਆ।
ਦੇਵ ਭਾਜੀ, ਦੇਵ ਜੀ, ਦੇਵ ਭਾਜੀ, ਜਦੋਂ ਇੱਕ ਛੋਟੇ ਬੱਚੇ ਨੂੰ ਤੁਸੀਂ ਚੱਕਦੇ ਹੋ ਨਾ, ਮਤਲਬ ਉਹ ਸੀਨ ਆ ਵੀ ਜੰਮਿਆ ਇਹ ਜ਼ਰੂਰ ਗਰੀਬ ਆ ਲੇਕਿਨ ਮਰਨਾ ਨਹੀਂ, ਵੀ ਆਹ ਹੱਥ ਏਦਾਂ ਖੜੇ ਹੋਏ ਸੀ ਵੀ ਯਾਰ ਇਹੀ ਸਿਨੇਮਾ ਹੈ।
ਹਨਾ?
Thank you.
ਇਹ ਜਿਹੜੀ ਕ੍ਰੀਏਸ਼ਨ, ਮਤਲਬ ਤੁਸੀਂ ਦੁਨੀਆ ਬਣਾਈ ਆ ਆਪਣੀ, ਜਿਹਦੇ ਵਿੱਚ ਇੰਨੇ ਸਾਰੇ ਕਿਰਦਾਰ ਨੇ ਔਰ ਤੁਹਾਡੇ ਆਪਣੇ ਤਿੰਨ ਕਿਰਦਾਰ ਨੇ, ਸੋ ਇਹ ਚੀਜ਼ਾਂ ਜਿਹੜੀਆਂ ਮਤਲਬ ਅੰਦਰ ਜੋਸ਼ ਭਰਦੀਆਂ ਨੇ ਵੀ ਯਾਰ ਕੁਝ ਨਵਾਂ ਕੀਤਾ ਆ, ਔਰ ਇਹਦੇ ਵਿੱਚ ਜਿਹੜੀ ਆਡੀਅੰਸ ਨੂੰ ਹਮੇਸ਼ਾ ਪਿਆਰ ਕਰਦੀ ਆਈ ਆ, ਅੱਜ ਕੀ ਮਤਲਬ ਮੰਗਦੇ ਹੋ ਤੁਸੀਂ ਵੀ ਯਾਰ ਹਨਾ ਵੀ ਇਸ ਟਾਈਮ ਪਿਆਰ ਦੀ ਲੋੜ ਆ ਆਡੀਅੰਸ?
ਅਸੀਂ ਇਹ ਫਿਲਮ ਇੰਨੀ ਕੁ ਵਾਰ ਦੇਖ ਚੁੱਕੇ ਹੁੰਦੇ ਆ ਫਿਲਮ, ਐਡੀਟਿੰਗ ਤੋਂ ਲੈ ਕੇ ਡਬਿੰਗ ਤੱਕ, ਫਿਰ ਜਦੋਂ ਵਿਦ ਬੈਕਗ੍ਰਾਉਂਡ ਲਾ ਕੇ ਆਉਂਦੀ ਹੈ, ਫਿਰ ਇਹਦਾ ਪ੍ਰੀਵਿਊ ਕੀਤਾ ਜਾਂਦਾ। ਸੋ ਸਾਡੀ ਜਿਹੜੀ ਇੱਕ ਪਹਿਲੀ ਵਾਰ ਦੇਖਣ ਦੀ ਐਕਸਾਈਟਮੈਂਟ ਹੁੰਦੀ ਆ, ਉਹ ਕੁਝ ਹੋਰ ਹੁੰਦੀ ਹੈ। ਸਿਨੇਮੇ 'ਚ ਦੇਖਦੇ ਆ, ਐਕਸਾਈਟਮੈਂਟ ਹੋਰ ਹੁੰਦੀ ਹੈ। ਬਟ ਮੇਰਾ ਇੰਨਾ ਤਜਰਬਾ ਹੋ ਗਿਆ ਬਹੁਤ ਸਾਰੇ ਰਿਵਿਊਜ਼ ਦੇਖ ਕੇ, ਫਸਟ ਡੇ ਵਾਲੇ ਜਿਹੜੇ ਤੁਸੀਂ ਪਾਉਂਦੇ ਵੀ ਲਿਖ ਕੇ 5 ਸਟਾਰ, 3 ਸਟਾਰ, ਆਡੀਅੰਸ ਤੇ ਕੋਈ ਫਰਕ ਨਹੀਂ ਪੈਂਦਾ। ਆਡੀਅੰਸ ਜਿਹੜਾ ਸਿਨੇਮਾ ਉਹਨੇ ਸੋਚਿਆ ਹੁੰਦਾ, ਉਹੀ ਦੇਖਣ ਜਾਂਦੀ ਹੈ। ਇਹ ਗੱਲ ਸੱਚ ਹੈ, ਮੰਨਣੀ ਪਊਗੀ ਸਾਨੂੰ। ਮੈਂ ਉਦੋਂ ਤੱਕ ਮੰਨੂਗਾ, ਜਿਹੜੀ ਗੱਲ ਦਾ ਤੁਹਾਡੀ ਦਾ ਜਵਾਬ ਹੈ, ਜਦੋਂ ਆਡੀਅੰਸ ਇਹ ਗੱਲ ਬਾਰੇ ਕਹੂਗੀ ਕਿ ਹਾਂ ਯਾਰ, ਤੁਸੀਂ ਆਪਣਾ ਕੰਮ ਕਰਨ 'ਚ ਤੁਸੀਂ ਨਵਾਂ ਕੁਝ ਲੈ ਕੇ ਆਏ ਹੋ। ਆਡੀਅੰਸ ਦੇ ਮੂੰਹੋਂ ਸੁਣਨਾ, ਅਸੀਂ ਆਪਣੇ ਮੂੰਹੋਂ ਕਹਿੰਦੇ ਚੰਗੇ ਨਹੀਂ ਲੱਗਦੇ, ਕਿਉਂਕਿ ਸਿਨੇਮਾ ਆਲਵੇਜ਼ ਆਡੀਅੰਸ ਲਈ ਬਣਾਇਆ ਜਾਂਦਾ ਹੈ ਔਰ ਅਸੀਂ ਕੱਲ ਤੱਕ ਦੀ ਵੇਟ ਕਰਾਂਗੇ ਇਸ ਸਵਾਲ ਦਾ ਜਵਾਬ ਦੇਣ।
ਭਾਜੀ, ਇੱਕ ਨਾ ਜਾਦੂ ਦੇਖਿਆ ਤੁਹਾਡੀ ਫਿਲਮ ਦੇ ਵਿੱਚ ਮੈਂ, ਜੇ ਭਾਜੀ ਦਾ ਜਿਹੜਾ ਕਰੈਕਟਰ ਆ ਜਾਂ ਤੁਹਾਡਾ ਜਿਹੜਾ ਕਰੈਕਟਰ ਆ, ਜਵਾਨ ਦੇ ਵਿੱਚ ਲੰਬੇ ਲੰਬੇ ਵਾਲ ਨੇ, ਔਰ ਜਿਹੜਾ ਗਾਮੇ ਦੇ ਵਿੱਚ ਜਦੋਂ ਦਾੜੀ ਆ ਜਾਂਦੀ ਹੈ, ਐਮਐਲਏ ਬਣ ਜਾਂਦਾ, ਉਹ ਦਰਦ ਲੋਕਾਂ ਲਈ। ਔਰ ਮੈਂ ਭਾਜੀ ਬਾਰੇ ਵੀ ਜਿਵੇਂ ਕਰ ਚੁੱਕਿਆ ਨਾ, ਇਹ ਮੈਜਿਕ ਲੱਗਿਆ ਮੈਨੂੰ ਤਾਂ ਹਨਾ। ਇਹ ਮੈਜਿਕ ਤੁਸੀਂ ਮਹਿਸੂਸ ਕੀਤਾ ਆ ਵੀ ਜਿਵੇਂ ਬਦਲ ਜਾਂਦੀਆਂ ਨੇ ਚੀਜ਼ਾਂ, ਜਾਂ ਅਖੀਰ ਦੇ ਵਿੱਚ ਭਾਜੀ ਦਾ ਜਿਹੜਾ ਕਿਰਦਾਰ ਜਮਾਂ ਬਦਲ ਗਿਆ?
ਇਹ ਵੀਰੇ ਬਹੁਤ ਸਾਰੇ ਬੰਦਿਆਂ ਦਾ ਹੱਥ ਹੁੰਦਾ, ਇਕੱਲਾ ਮੈਂ ਨਹੀਂ ਕਰਦਾ। ਇਹਦੇ ਵਿੱਚ ਮੇਰੇ ਥੀਏਟਰ ਦਾ ਵੀ ਹੱਥ ਹੈ, ਜੋ ਮੈਂ ਥੀਏਟਰ ਤੇ ਕਰਕੇ ਆਇਆ। ਸੈਮੂਅਲ ਭਾਜੀ ਵਰਗੇ ਮੇਰੇ ਗੁਰੂ ਰਹੇ ਨੇ, ਰਜੇਸ਼ ਸ਼ਰਮਾ ਭਾਜੀ, ਮੇਰੇ ਦੋ ਗੁਰੂ ਤਾਂ ਫਿਲਮ ਦੇ ਵਿੱਚ ਹੀ ਸੀਗੇ, ਰਜੇਸ਼ ਸ਼ਰਮਾ ਭਾਈ ਤੇ ਸੈਮੂਅਲ ਜੌਨ। ਫਿਰ ਮੇਰੇ ਡਾਇਰੈਕਟਰ ਖੜੇ ਨੇ ਜਿਨ੍ਹਾਂ ਨੇ ਇੰਨਾ ਕੰਮ ਕਰ ਲਿਆ। ਤਾਂ ਫਿਰ ਅਸੀਂ ਆਪਸ 'ਚ ਸਲਾਹ ਕਰਕੇ, ਭਾਜੀ ਇਹ 'ਚ ਇਹ ਚਾਹੀਦਾ, ਜਾਂ ਡੱਬਿੰਗ ਦੇ ਵਿੱਚ ਭਾਜੀ ਮੈਂ ਆਵਾਜ਼ ਚੇਂਜ ਕਰਨੀ ਆ, ਬਦਲਣੀ ਹੈ ਤਿੰਨਾਂ ਕਰੈਕਟਰਾਂ ਨਾਲ। ਇਹ ਮਿਲ ਜੁਲ ਕੇ ਮੈਂ ਸਾਰੀ ਟੀਮ ਨੂੰ ਕ੍ਰੈਡਿਟ ਦਿੰਦਾ, ਮੇਰੇ ਇਕੱਲੇ ਦਾ ਨਹੀਂ ਹੈਗਾ। ਟੀਮ ਕੰਮ ਲੈਂਦੀ ਹੈ, ਡਾਇਰੈਕਟਰ ਕੰਮ ਲੈਂਦਾ ਤੁਹਾਤੋਂ। ਜਦੋਂ ਬਿੱਲਾ ਕਰਦਾ ਸੀ ਤਾਂ ਮੈਨੂੰ ਇਹ ਲੱਗਦਾ ਸੀ ਕਿਤੇ ਮੈਂ ਓਵਰ ਨਾ ਹੋ ਜਾਂ ਕਿਤੇ। ਸੋ ਮੇਰੇ ਡਾਇਰੈਕਟਰ ਨੇ ਬਹੁਤ ਕੰਟਰੋਲਡ ਕੰਮ ਮੇਰੇ ਤੋਂ ਕਰਾਇਆ। ਸੋ ਮੇਰੀ ਸਾਰੀ ਟੀਮ ਦਾ thanks. Film ਕਦੇ ਕਿਸੇ ਇੱਕ ਬੰਦੇ ਕਰਕੇ ਨਹੀਂ ਚੱਲਦੀ, ਪੂਰੀ ਟੀਮ ਕਰਕੇ ਚੱਲਦੀ ਹੈ। ਉਹਦੇ ਵਿੱਚ ਬੈਕਗ੍ਰਾਉਂਡ ਮਿਊਜ਼ਿਕ ਵਾਲੇ ਦਾ ਬਹੁਤ ਵਧੀਆ ਹੱਥ ਹੁੰਦਾ ਹੈ, ਜਿਹਨੇ ਉਹਦੀ ਕਲਰ ਕਰੈਕਸ਼ਨ ਕੀਤੀ ਹੁੰਦੀ ਹੈ, ਜਿਹਨੇ ਫਿਲਮਾਇਆ ਹੁੰਦਾ, ਡਾਇਰੈਕਟਰ ਹਨਾ ਮੇਨ ਕੈਪਟਨ ਹੁੰਦਾ ਹੈ। ਔਰ ਸਾਰੇ ਇਕੱਲੇ ਇਕੱਲੇ ਕਿਰਦਾਰ ਕਰਕੇ ਸੈਮੂਅਲ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ, ਰਾਜ ਝਿੰਜਰ ਨੇ, ਲੱਕੀ ਧਾਲੀਵਾਲ ਨੇ, ਜੱਗੀ ਧੂਰੀ ਨੇ, ਆਰੂਸ਼ੀ ਹੋਣ ਚਾਹੇ ਜਪਜੀ ਖਹਿਰਾ ਜੀ ਨੇ ਬਹੁਤ ਕਮਾਲ ਦਾ ਕੰਮ ਕੀਤਾ। ਸਾਰੇ ਕਰਕੇ ਫਿਲਮ ਟੋਟੈਲਿਟੀ ਚੱਲਦੀ ਹੈ।
ਰਾਜ ਸਿੰਘ ਝਿੰਜਰ ਬਾਈ, ਰਾਜ ਬਾਈ।
ਹਾਂ ਭਾਜੀ, ਮੈਂ
ਹਾਂ, ਪਰਮ ਭਾਈ, ਪਰਮ ਭਾਈ ਯਾਰ, ਪਹਿਲੇ ਪਹਿਲੇ ਹਫਤਾ ਪਰਮ ਭਾਈ ਨੇ ਗਾਹ ਪਾ ਕੇ ਰੱਖਿਆ ਪੂਰਾ।
ਭਾਈ, Thank you Bhai, thank you so much.
ਸਭ ਤੋਂ Important writer, ਜਿੱਦਾਂ ਇਹ ਦੇਵ ਨੇ ਸਟੋਰੀ ਆਈਡੀਆ ਦੇਵ ਦਾ ਸੀਗਾ, ਫਿਰ ਇੰਦਰਪਾਲ ਨੇ as a screen play dialogue, ਫਿਰ ਆਪਣੇ ਨਾਲ ਇੱਥੇ ਗੁਰਪ੍ਰੀਤ ਸੈਜੀ ਖੜਾ ਹੈ ਐਡੀਸ਼ਨਲ ਡਾਇਲੌਗ। ਮਤਲਬ ਇਹ ਐਜ਼ ਅ ਟੀਮ ਐਫਰਟ ਹੈਗਾ। ਮਤਲਬ ਡਾਇਰੈਕਟਰ ਸਾਹਿਬ, ਇਹਨਾਂ ਦੇ ਫਾਦਰ ਹਰਮੀਤ ਜੀ ਜਾਂ ਇਹਨਾਂ ਦੇ ਬ੍ਰਦਰ ਲੰਨੂ ਜੀ, ਮਤਲਬ ਹਰ ਟੈਕਨੀਕਲ ਟੀਮ ਦਾ ਵੀ ਬਹੁਤ ਰਿਸਪੈਕਟ ਹੈਗਾ। ਐਕਟਰ ਨੇ ਆਪਣੇ ਆਪਣੇ ਕਿਰਦਾਰ ਨਿਭਾਏ ਔਰ ਜਿਹੜਾ back of the camera technical team ਹੈ, ਉਹਨਾਂ ਨੇ ਵੀ ਆਪਣਾ ਖੂਬ ਰੋਲ ਵਧੀਆ ਨਿਭਾਇਆ, ਜਿਹਦੇ ਕਰਕੇ ਫਿਲਮ ਨਿਖਰ ਕੇ ਬਾਹਰ ਆਈ।
ਦੇਵ ਵੀਰੇ, ਇੱਕ ਤਾਂ ਤੁਹਾਡੇ ਲਈ ਕੰਪਲੀਮੈਂਟ ਆ, ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਤੁਸੀਂ ਕੋਈ ਵੀ ਫਿਲਮ ਕਰੋ ਤਾਂ ਉਹਦੇ ਵਿੱਚ ਇੱਕ ਮੈਸੇਜ ਜ਼ਰੂਰ ਹੁੰਦਾ ਹੈਗਾ। ਇਸ ਵਾਰ ਵੀ ਤੁਸੀਂ ਕਹਾਣੀ ਦੇ ਵਿੱਚ ਐਦਾਂ ਦੀ ਤੁਹਾਨੂੰ ਲੱਗਦਾ ਸੀ ਕਿ ਯਾਰ ਐਦਾਂ ਦਾ ਮੈਸੇਜ ਆਪਾਂ ਜ਼ਰੂਰ ਰੱਖੀਏ, ਚਾਹੇ ਉਹ ਬਲੈਕੀਆ ਟਾਈਟਲ ਹੈਗਾ, ਪਰ ਮੈਸੇਜ ਇੱਕ ਜ਼ਰੂਰ ਰੱਖੀਏ।
ਮੈਸੇਜ ਵਧੀਆ, ਪੋਜ਼ਿਟਿਵ ਹੈ। ਐਂਡ 'ਚ ਬੰਦਾ ਚਾਹੁੰਦਾ ਹੀ ਹੈ ਕਿ ਮੇਰੇ ਇਲਾਕੇ ਦੇ ਨਾਮ ਨਾਲੋਂ ਮੈਂ ਇਹ ਜਿਹੜਾ ਹੈਗਾ ਬਲੈਕੀਆ ਸ਼ਬਦ ਜਿਹੜਾ ਹੈਗਾ ਉਹ ਉਤਰ ਜੇ। ਉਹਦੇ ਲਈ ਬੰਦਾ ਬਾਕੀ ਫਿਲਮ ਦੇਖੋ, ਮੈਂ ਨਹੀਂ ਦੱਸਣਾ ਚਾਹੁੰਦਾ ਹਲੇ, ਲੋਕਾਂ ਨੂੰ ਦੇਖ ਲੈਣ ਦਿਓ। ਆ ਮੈਸੇਜ ਹੈਗਾ, ਤੁਹਾਨੂੰ ਪਸੰਦ ਆਇਆ, ਤੁਹਾਡਾ ਸਾਰਿਆਂ ਦਾ thanks, ਧੰਨਵਾਦ ਵੀਰੇ।
ਦੇਵ ਭਾਈ, ਤੁਹਾਡੇ ਹੱਥ 'ਚ ਕੀ ਹੈ ਜੀ? ਮੈਂ ਅੱਛਾ, ਇਹ ਕੀ ਬਾਤ ਹੈ।
ਕਿਤਾਬ ਹੈ ਵੀਰੇ। ਇਹ ਤੇ ਕੋਈ ਅਗਲੀ ਫਿਲਮ ਕਰਾਂਗੇ। ਔਰ ਸੁੱਖੀ ਭਾਜੀ ਦੀ ਕਿੱਧਰ ਗਏ?
ਸੁੱਖੀ ਭਾਜੀ ਉਹ ਫਿਰ ਨਿਕਲ ਚੱਲੇ।
ਸੁੱਖੀ ਭਾਜੀ ਨੇ ਮੈਨੂੰ ਛੋਟੀ ਜਿਹੀ ਕਹਾਣੀ ਸੁਣਾਈ ਸੀ, ਤਾਂ ਮੈਂ ਇਹਨਾਂ ਨੂੰ ਕਿਹਾ ਮੈਨੂੰ ਬੁੱਕ ਚਾਹੀਦੀ ਆ, ਉਹ ਇਹਨਾਂ ਨੇ ਮੈਨੂੰ ਅੱਜ ਉਹ ਬੁੱਕ ਲਿਆ ਕੇ ਦਿੱਤੀ।
ਕੋਈ ਸਾਹਿਬ, ਤੁਹਾਡੇ ਤੋਂ ਇੱਕ ਸਵਾਲ ਹੈ ਕਿ ਫਿਲਮ ਦੇ ਉੱਤੇ ਜਿਹੜਾ ਸਭ ਤੋਂ ਪਹਿਲਾਂ ਭਰੋਸਾ ਜਤਾਉਂਦਾ ਉਹ ਮੇਰੇ ਖਿਆਲ ਨਾਲ ਪ੍ਰੋਡਿਊਸਰ ਜਤਾਉਂਦਾ ਹੈ। ਤਾਂ ਉਹ ਭਰੋਸਾ ਤੁਹਾਡੇ ਹਿਸਾਬ ਨਾਲ ਕਿਹੜੀ ਚੀਜ਼ ਹੈ ਜਿਹੜਾ ਤੁਹਾਨੂੰ ਭਰੋਸਾ ਜਤਾਉਣ ਦੇ ਵਿੱਚ ਕਾਮਯਾਬ ਕਰਦੀ ਹੈ ਕਿ ਯਾਰ ਮੈਂ ਇਹ
dev kharoud, ਕਿਉਂਕਿ ਜਦੋਂ ਸ਼ਰੀਕ, ਮੈਂ ਦੱਸਦਾ ਇਹਦਾ ਸਵਾਲ ਦਾ ਆਨਸਰ ਮੈਂ ਦੱਸਦਾ। ਅਸੀਂ ਸ਼ਰੀਕ ਮੂਵੀ ਦਾ ਕੋਵਿਡ ਪੀਰੀਅਡ ਹੋ ਗਿਆ ਸੀਗਾ, ਜੂਨ ਜੁਲਾਈ ਦਾ ਮਹੀਨਾ ਸੀ, 3-4 ਮਹੀਨੇ ਮਿਲੇ ਨਹੀਂ ਸੀਗੇ, ਤੇ ਦੇਵ ਭਾਈ ਨੇ ਕਿਹਾ ਮਿਲ ਜਾਓ ਆ ਕੇ। ਪਟਿਆਲੇ ਗਏ, 2-3 ਘੰਟੇ ਗੱਪਸ਼ਪ ਹੋਈ, ਇਹਨਾਂ ਨੇ ਆਈਡੀਆ ਸੁਣਾਇਆ, ਹੋਰ ਵੀ ਅਸੀਂ ਆਈਡੀਆ ਸੁਣ ਰਹੇ ਸੀ, ਬਲੈਕੀਆ ਕਰਨੀ ਸੀਗੀ, ਬਟ ਇਹਨਾਂ ਨੇ ਆਈਡੀਆ ਸੁਣਾਇਆ ਜਿਹੜੇ ਤਿੰਨ ਸ਼ੇਡ dev kharoud ਦੇ ਰੋਲ ਦੇ ਨੇ। ਮੈਨੂੰ ਲੱਗਿਆ ਯਾਰ ਇਹ ਕਹਾਣੀ ਪੰਜਾਬ ਦੇ ਵਿੱਚ ਅੱਜ ਤੱਕ ਬਣੀ ਨਹੀਂ ਹੈਗੀ। ਔਰ ਉੱਥੋਂ ਉੱਥੋਂ ਵੀ ਬੋਇਆ ਗਿਆ, ਮਤਲਬ ਬਲੈਕੀਆ 2 ਦਾ। ਉਸ ਤੋਂ ਬਾਅਦ ਟੀਮ ਜੁੜਦੀ ਗਈ, ਨਵਨੀਤ ਜੀ ਜੁੜੇ, ਅਦਰ ਰਾਈਟਰ ਜੁੜੇ, ਸਾਰੀ ਟੀਮ ਬਣਦੀ ਗਈ, ਟੈਕਨੀਕਲ ਟੀਮ ਬਣੀ ਗਈ। ਸਭ ਤੋਂ ਭਰੋਸਾ dev kharoud ਨੇ, ਔਰ ਜਿੱਦਾਂ ਦਾ ਇਹਨਾਂ ਨੇ ਕਿਰਦਾਰ ਸ਼ੇਡ ਨਿਭਾਇਆ, ਉਹ ਇੱਕ ਐਕਟਰ ਹੀ ਨਿਭਾ ਸਕਦਾ, ਕੋਈ ਆਮ ਬੰਦਾ ਨਹੀਂ ਨਿਭਾ ਸਕਦਾ।
ਜੱਜ ਮੈਮ, ਜਿੱਦਾਂ ਲੱਗਦਾ ਕਿ ਤੁਹਾਡਾ ਕਰੈਕਟਰ ਬਲੈਕੀਆ 3 ਦੇ ਵਿੱਚ ਐਦਾਂ ਹੀ ਕੈਰੀ ਹੋ ਰਹੇਗਾ ਕਿ?
ਪ੍ਰੋਡਿਊਸਰ ਸਾਹਿਬ ਖੜੇ ਨੇ।
ਕਿਹਨੇ?
ਕਹਿੰਦੇ ਏਦਾਂ ਹੀ blackia 3 ਚ ਏਦਾਂ ਹੀ ਤੁਹਾਡਾ ਕੈਰੈਕਟਰ ਕੰਟੀਨਿਊ ਹੋਏਗਾ।
ਆਡੀਅੰਸ ਕੱਲ ਸਪੋਰਟ ਕਰੇ ਜਲਦੀ ਹੀ 2025 ਜਾਂ 26, ਜਿੱਦਾਂ ਦੇਵ ਭਾਈ ਇਹ ਹੁਣ ਜ਼ਿਆਦਾ ਉੱਪਰ ਬਹੁਤ ਬਿਜ਼ੀ ਐਕਟਰ ਹੋ ਗਏ, ਜਿੱਦਾਂ ਡੇਟਾ ਦੇਣਗੇ ਉਹ ਉਸ ਹਿਸਾਬ ਨਾਲ 25 ਜਾਂ 26 ਦੇ ਵਿੱਚ ਜ਼ਰੂਰ ਬਣੂਗੀ।
ਹਾਂ, ਇਹ ਤਾਂ audience ਤੇ
ਅਸੀਂ ਹੁਣ ਕੱਲ ਦੀ ਵੇਟ ਕਰ ਰਹੇ ਕਿ ਆਡੀਅੰਸ ਸਪੋਰਟ ਕਰੇ ਔਰ ਜਿਸ ਤਰ੍ਹਾਂ ਫਿਲਮ ਵਧੀਆ ਬਣੀ ਹੈ, ਲੋਕ ਵੀ ਪਿਆਰ ਕਰਨ। ਅਸਲ ਮਜ਼ਾ ਤਾਂ ਹੈਗਾ ਕਿ ਲੋਕਾਂ ਦੀ ਮੋਹਰ ਲੱਗੇ, ਬਾਕਸ ਆਫਿਸ ਦੀ ਮੋਹਰ ਲੱਗੇ।
ਇੱਕ ਮੈਸੇਜ ਉਹ ਜ਼ਿਆਦਾ ਮੈਸੇਜ।
ਔਰ ਇਸ ਫਿਲਮ ਦੇ ਅਸੀਂ ਮਤਲਬ ਇਹ ਨਹੀਂ ਹੈ ਕਿ ਬਲੈਕ ਵਰਲਡ ਦਿਖਾਇਆ, ਬਟ ਬਲੈਕ ਵਰਲਡ ਦੇ ਨਾਲ ਇੱਕ ਅਸੀਂ ਇੱਕ ਇਹ ਵੀ ਦਿਖਾਇਆ ਕਿ ਉਹ ਕਾਲੇ ਜਿਹੜੇ ਜਿਹੜੇ ਧੰਦੇ ਹੈਗੇ ਜਾਂ ਹੋਰ ਜਿਹੜੇ ਕੰਮ ਉੱਦਾਂ ਦੇ ਹੈਗੇ, ਉਹਦਾ ਅੰਤ ਚੰਗਾ ਨਹੀਂ ਹੁੰਦਾ, ਮਤਲਬ ਉਹਦਾ ਅੰਤ ਨੈਗੇਟਿਵ ਹੀ ਹੈ।
ਨਾਲੇ ਪੀਰੀਅਡ ਕ੍ਰੀਏਟ ਕੀਤਾ ਆਪਾਂ ਸਾਰਾ।
ਤੁਸੀਂ ਬੋਲੋ, ਆਜੋ।
ਤੁਸੀਂ ਬੋਲੋ, ਤੁਸੀਂ ਪ੍ਰੋਡਿਊਸਰ, ਤੁਹਾਡਾ ਫਰਜ਼ ਬਣਦਾ।
ਅੱਜ ਮੈਂ ਵੇਖ ਰਿਹਾ ਸਾਰੇ ਦਾ ਡਰੈਸ ਕੋਡ ਬਲੈਕ ਹੈ, ਇਹ ਖਾਸ ਚੀਜ਼ ਲਈ ਪਾਇਆ ਗਿਆ?
ਐਕਚੁਅਲੀ
ਇਹ ਬਲੈਕ ਦੀ ਬਲੈਕ ਹੀ ਹੈ।
ਨਹੀਂ, ਇਹ ਸਾਰਿਆਂ ਨੂੰ ਲੱਗਾ ਕਿ ਬਲੈਕੀਆ ਚ ਕੰਮ ਕੀਤਾ, ਚਲੋ ਬਲੈਕ ਕੱਪੜੇ ਪਾਏ ਨੇ, ਪਰ ਅਸੀਂ ਪਲਾਨ ਨਹੀਂ ਕੀਤਾ, ਕੀਤਾ ਨਹੀਂ ਕੀਤਾ, ਅਸੀਂ ਆਪੇ ਹੀ ਪਾ ਕੇ ਆਏ ਹਾਂ, ਕੁਦਰਤੀ।
ਚਲੋ ਹੋ ਗਿਆ, ਮੈਨੂੰ ਲੱਗਦਾ ਗੱਲਾਂ ਨਹੀਂ ਫਿਰ ਦਿਓ ਯਾਰ।
Thank you so much ਜੀ, thank you ਸਾਰਿਆਂ ਦਾ।
Thank you, thank you, ਤੁਹਾਡਾ ਧੰਨਵਾਦ ਵੀਰੋ ਸਾਰਿਆਂ ਦਾ।
Bye bye.